ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal_ boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵਰਕ ਵਾਲੇ ਤੇ ਕੁਝ ਪ੍ਰਿੰਟ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਹੀ ਸੋਹਣੇ ਸੂਟ ਨੇ, ਲਾਜਵਾਬ ਪ੍ਰਿੰਟਿੰਗ ਹੈ ਇਹਨਾਂ ਸੂਟਾਂ ਦੀ, ਕੁਆਲਿਟੀ ਇੱਕ ਨੰਬਰ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ। ਇਹ ਹੈਗਾ ਆਪਣੇ ਕੋਲ ਵੈਲਵਟ ਦੇ ਸੂਟ। ਇਹ ਆਪਣੇ ਕੋਲ ਸਿਰਫ ਦੋ ਹੀ ਸੂਟ ਨੇ, ਇੱਕੋ ਹੀ ਸਿੰਗਲ ਸਿੰਗਲ ਕਲਰ ਹੈ। ਜਿਸ ਵੀ ਭੈਣ ਨੂੰ ਇਹ ਸੂਟ ਪਸੰਦ ਆਇਆ, ਪਲੀਜ਼ ਸਕਰੀਨਸ਼ਾਟ ਲੈ ਕੇ ਜਲਦੀ ਇਹਦਾ ਆਪਾਂ ਨੂੰ ਆਰਡਰ ਪਲੇਸ ਕਰਿਓ। ਇਹ ਹੈਗਾ ਆਪਣਾ ਪਹਿਲਾ ਸੂਟ, ਦੇਖ ਸਕਦੇ ਹੋ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸਦੀ। ਇਹ ਆਪਣੇ ਕੋਲੇ ਹੈਗਾ ਜਿਹੜੀ ਮਾਈਕਰੋ ਦੀ ਪਿਓਰ ਵੈਲਵਟ ਹੈ, ਉਸ ਦੇ ਉੱਤੇ ਇਹ ਸੂਟ ਆਪਣੇ ਕੋਲੇ। ਇਸ ਦੇ ਨਾਲ ਆ ਜੂਗੀ ਇਸ ਦੀ ਪਲੇ ਆਫ ਜਿਹੜਾ ਪ੍ਰਿੰਟ ਹੈ, ਉਸ ਦੇ ਨਾਲ ਪਲੇਨ ਬਾਟਮ। ਇਸ ਤਰ੍ਹਾਂ ਦਾ ਪ੍ਰਿੰਟਿੰਗ ਹੈਗੀ ਹੈ ਬਾਟਮ ਦੇ ਵਿੱਚ। ਬਹੁਤ ਹੀ ਸੋਹਣਾ ਜਿਹੜਾ ਹੈਗਾ ਇਸ ਸੂਟ ਹੈ। ਇਸ ਤਰ੍ਹਾਂ ਦੀ ਦੇਖ ਸਕਦੇ ਹੋ ਸਟੈਂਪ ਹੈ ਸੂਟ ਦੇ ਉੱਪਰ, ਮਾਈਕਰੋ ਦੀ ਜਿਹੜੀ ਹੈਗੀ ਹੈ ਵੈਲਵਟ ਹੈ। ਬਹੁਤ ਸੋਹਣਾ ਜਿਹੜਾ ਇਹ ਸੂਟ ਹੈ ਜਿਹੜਾ ਆਪਣੇ ਕੋਲੇ ਆ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸ ਕੋਲ। ਜਿਹੜਾ ਇਹਦੇ ਵਿੱਚ ਗ੍ਰੇ ਜਿਹਾ ਕਲਰ ਹੈ, ਗ੍ਰੀਨ ਜਿਹਾ ਕਲਰ ਹੈ ਇਸਦਾ, ਥੋੜ੍ਹਾ ਲਾਈਟ ਗ੍ਰੀਨ ਜਿਹਾ ਕਲਰ ਹੈ। ਬਹੁਤ ਸੋਹਣਾ ਸਰਦਾਰੀ ਜਿਹਾ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦਾ ਸੂਟ ਆ ਜਾਊਗਾ, ਦੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਹੈ ਇਹ। ਤੇ ਇਸ ਦੇ ਨਾਲ ਅਗਲਾ ਪ੍ਰਿੰਟਿੰਗ ਹੈਗੀ ਆਪਣੇ ਕੋਲ ਇਸ ਤਰ੍ਹਾਂ ਦੀ। ਬਹੁਤ ਸੋਹਣੀ ਇਸ ਸੂਟ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ ਕਿੰਨੇ ਸੋਹਣੇ ਇਹਦੇ ਵਿੱਚ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਲਾਜਵਾਬ ਜੀ ਸਰਦਾਰੀ ਜਿਹੇ ਸੂਟ ਨੇਗੇ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਕਲੈਕਸ਼ਨ ਇੱਕ ਨੰਬਰ ਹੈ, ਕੁਆਲਿਟੀ ਦਾ ਕੋਈ ਲਾਂਭਾ ਨਹੀਂ ਹੋਊਗਾ। ਬਹੁਤ ਹੀ ਸੋਹਣੇ ਸੂਟ ਨੇ ਜੀ, ਬਹੁਤ ਸੋਹਣੀ ਇਸ ਦੀ ਇਹ ਹੈਗੀ ਆਪਣੀ ਬਾਟਮ। ਇਹਦੇ ਵਿੱਚ ਵੀ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਬਹੁਤ ਸੋਹਣਾ ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਇਸ ਤਰ੍ਹਾਂ ਦੀ ਆਫ ਪ੍ਰਿੰਟਿੰਗ ਹੈ। 2.5-2.5 ਮੀਟਰ ਦੀ ਕੱਟ ਰਹੂਗੀ ਜੀ। ਬਹੁਤ ਹੀ ਸੋਹਣੇ ਸੂਟ ਨੇ, ਬਰ ਬਹੁਤ ਖੁੱਲ੍ਹਾ ਹੈ, ਮਤਲਬ ਇਹ ਨਹੀਂ ਹੈਗਾ ਵੀ ਬਰ ਛੋਟਾ ਹੋਊਗਾ। ਬਹੁਤ ਸੋਹਣਾ ਸੂਟ ਆ ਜਿਹੜਾ ਇਹਦਾ ਤਿਆਰ ਹੁੰਦਾ। ਤੇ ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਜ਼ ਆਪਣੇ ਕੋਲ ਰਹੂਗਾ ਜੀ 1500 ਰੁਪਏ। 1500 ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਹੈ। ਇਹ ਆਪਣੇ ਕੋਲ ਸਿਰਫ ਦੋ ਹੀ ਸੂਟ ਨੇ। ਬਾਕੀ ਜੇ ਕਿਸੇ ਵੀ ਭੈਣ ਨੇ ਸੂਟ ਲੈਣੇ ਹੋਣ ਤਾਂ ਪਲੀਜ਼ ਜਲਦੀ WhatsApp message ਕਰ ਦਿਓ। ਤੇ ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ ਇਸ ਤਰ੍ਹਾਂ ਦਾ। ਇਹ ਆਪਣੇ ਕੋਲ ਹੈਗਾ ਪਸ਼ਮੀਨੇ ਦਾ ਸੂਟ ਹੈ, ਪਸ਼ਮੀਨੇ 'ਤੇ ਬਣਾਇਆ ਹੋਇਆ ਜਿਹੜਾ ਇਹ ਸੂਟ ਹੈ, ਬਲੈਕ ਕਲਰ ਦਾ ਸੂਟ ਹੈ ਇਹ। ਇਸ ਦੀ ਆ ਜੂਗੀ ਪੂਰੀ ਇਸ ਤਰ੍ਹਾਂ ਦੀ ਸ਼ਰਟ। ਪੂਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਦੀ ਬੂਟੀ ਬਣੀ ਹੋਈ ਹੈ, ਉੱਪਰ ਤੱਕ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰਫੁੱਲ ਜਿਹਾ ਜਿਹੜਾ ਸੂਟ ਆਪਾਂ ਤਿਆਰ ਕੀਤਾ। ਇਸ ਤਰ੍ਹਾਂ ਦੀ ਪੂਰੀ ਸ਼ਰਟ ਦੀ ਇਸ ਦੀ ਪ੍ਰਿੰਟ ਜਿਹੜੀ ਹੈਗਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੈ, ਨੇੜੇ ਤੋਂ ਦੇਖ ਸਕਦੇ ਹੋ। ਬਹੁਤ ਸੋਹਣਾ ਕਲਰ ਕੰਟਰਾਸਟ ਕੀਤਾ। ਇਸ ਦੇ ਨਾਲ ਇਸ ਦੀ ਬਾਂਹ ਦਾ ਕੰਮ ਥੋੜ੍ਹਾ ਹੈਵੀ ਹੈ। ਇਸ ਤਰ੍ਹਾਂ ਦਾ ਆ ਜਾਊਗਾ ਇਸ ਦੀ ਬਾਂਹ ਦਾ ਕੰਮ, ਇਸ ਤਰ੍ਹਾਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ। ਇਸ ਤਰ੍ਹਾਂ ਦੀ ਪ੍ਰਿੰਟਿੰਗ ਇਸ ਦੀ ਬਾਂਹ ਦੇ ਉੱਤੇ, ਆਹ ਸੌਰੀ, ਵਰਕ ਇਸ ਦੀ ਬਾਂਹ ਦੇ ਉੱਤੇ ਹੈ। ਇਸ ਦੇ ਨਾਲ ਇਸ ਦੀਆਂ ਜਿਹੜੀਆਂ ਹੈਗੀਆਂ ਨੇ ਬਾਹਾਂ ਦਾ ਵਰਕ ਹੈ ਇਸ ਤਰ੍ਹਾਂ, ਸੌਰੀ, ਬਾਹਾਂ ਦਾ ਵਰਕ ਤਾਂ ਆਪਣੇ ਕੋਲ ਇਹ ਆ ਜਾਊਗਾ। ਤੁਸੀਂ ਆਪਣੀ ਚੋਇਸ ਹੈ, ਇਸ ਨੂੰ ਬਾਹਾਂ 'ਤੇ ਕਰ ਸਕਦੇ ਹੋ, ਚਾਹੇ ਇਸ ਨੂੰ ਤੁਸੀਂ ਇਹਦੇ ਸਲਵਾਰ ਦੇ ਪੌਂਚਿਆਂ 'ਤੇ ਕਰ ਸਕਦੇ ਹੋ। ਤੇ ਇਸ ਦੇ ਨਾਲ ਜਿਹੜਾ ਸਲਵਾਰ ਦੇ ਪੌਂਚਿਆਂ ਦਾ ਕੰਮ ਆਪਾਂ ਇਹ ਤਿਆਰ ਕੀਤਾ। ਇਹ ਤੁਸੀਂ ਸਲਵਾਰ ਦੇ ਪੌਂਚਿਆਂ ਦਾ ਕੰਮ ਆਗਾ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਇਹਨਾਂ ਨੂੰ ਬਾਂਹ 'ਤੇ ਵੀ ਅਦਲਾ ਬਦਲੀ ਕਰਕੇ ਬਣਾ ਸਕਦੇ ਹੋ ਤੇ ਇਸ ਨੂੰ ਸਲਵਾਰ 'ਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸੋਹਣਾ ਕੰਮ ਇਸ ਦੀ ਇਸ ਤਰ੍ਹਾਂ ਆਪਾਂ ਸਲਵਾਰ ਤੇ ਕੀਤਾ ਹੈ। ਬਹੁਤ ਹੀ ਸੋਹਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ, ਦੇਖ ਸਕਦੇ ਹੋ ਇਸ ਸੂਟ। ਤੇ ਇਹ ਸੂਟਾਂ ਦਾ ਸਾਰਿਆਂ ਦਾ ਆਪਣੇ ਕੋਲ ਪ੍ਰਾਈਜ਼ ਰਹੂਗਾ ਜੀ, ਜਿਹੜੇ ਪਸ਼ਮੀਨੇ ਦੇ ਆਪਾਂ ਤੁਹਾਨੂੰ ਸੂਟ ਦਿਖਾਇਆ, 1100 ਰੁਪਏ। ਇਸ ਤੋਂ ਅਗਲਾ ਪ੍ਰਿੰਟਿੰਗ ਹੈਗੀ ਇਸ ਤਰ੍ਹਾਂ ਦੀ, ਵਰਕ ਇਸ ਤਰ੍ਹਾਂ ਦਾ ਹੈਗਾ। ਇਹਦੇ ਹੈਗਾ ਇਸ ਤਰ੍ਹਾਂ ਪੂਰੇ ਘੇਰੇ ਦੇ ਉੱਪਰ ਵਰਕ ਆ ਜਾਊਗਾ। ਇਹ ਵੀ ਆਪਾਂ ਪਸ਼ਮੀਨੇ ਦਾ ਸੂਟ ਰੈਡੀ ਕੀਤਾ। ਇਸ ਤਰ੍ਹਾਂ ਦਾ ਪੂਰੇ ਘੇਰੇ ਦਾ ਕੰਮ ਆ ਜਾਊਗਾ ਇਸ ਤੇ। ਬਹੁਤ ਹੀ ਸੋਹਣਾ ਦਾ ਫਿਨਿਸ਼ਿੰਗ ਨਾਲ ਜਿਹੜਾ ਵਰਕ ਹੋਇਆ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਕੰਮ ਹੈ ਇਸ ਤੇ। ਪੂਰੇ ਜਿਹੜਾ ਹੈਗਾ ਫਰੰਟ ਤੇ ਬੂਟੀਆਂ ਜਾਣਗੀਆਂ, ਇਸ ਤਰ੍ਹਾਂ ਦੇ ਛੋਟੇ ਛੋਟੇ ਫਲਾਵਰ ਨੇ ਇਸ ਤਰ੍ਹਾਂ ਦੇ ਬਣਾਏ ਹੋਏ ਨੇ। ਪੂਰੇ ਫਰੰਟ ਤੇ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਹੈ ਇਹ। ਇਹ ਵੀ ਆਪਾਂ ਪਸ਼ਮੀਨੇ ਤੇ ਬਣਵਾਇਆ। ਤੇ ਬਾਕੀ ਇਸ ਦੇ ਨਾਲ ਆ ਜਾਊਗਾ ਇਸ ਦੀ ਜਿਹੜੀ ਹੈਗਾ ਸਲਵਾਰ ਤੇ ਕੰਮ ਵੀ ਆਊਗਾ ਜੀ, ਇਸ ਦੀ ਬਾਂਹ ਤੇ ਵੀ ਕੰਮ ਆਊਗਾ। ਇਹ ਕੰਮ ਹੈਗਾ ਇਹਦੀ ਬਾਂਹ ਦਾ। ਇਹ ਤਿੰਨ ਫਲਾਵਰ ਬਣੇ ਹੋਏ ਨੇ ਇਸ ਦੀ ਬਾਂਹ ਦੇ ਉੱਤੇ। ਇਸ ਦੇ ਨਾਲ ਇੰਨਾ ਹੀ ਸੇਮ ਕੰਮ ਇਸ ਦੀ ਜਿਹੜਾ ਹੈਗਾ ਤੁਹਾਨੂੰ ਸਲਵਾਰ ਤੇ ਵੀ ਮਿਲੂਗਾ। ਇਹਨਾਂ ਦੇ ਨਾਲ ਇਹਨਾਂ ਦੇ ਆਪਣੇ ਇਹ ਦੇਖ ਸਕਦੇ ਹੋ ਅੱਗੇ ਤੁਸੀਂ, ਇਹ ਹੈਗਾ ਇਸ ਦੀ ਸਲਵਾਰ ਦਾ ਕੰਮ। ਬਹੁਤ ਸੋਹਣਾ ਜੀ ਫਿਨਿਸ਼ਿੰਗ ਨਾਲ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ। ਤੁਸੀਂ ਆਪਣੇ ਕੋਲ ਇੱਕ ਇੱਕ ਸੂਟ ਆਰਡਰ ਕਰਕੇ ਦੇਖੋ। ਆਪਾਂ ਤੁਹਾਡੇ ਨਾਲ ਜੋ ਸੂਟ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਉਹੀ ਸੂਟ ਤੁਹਾਨੂੰ ਆਪਾਂ ਜਿਹੜਾ ਹੈਗਾ ਦੇਵਾਂਗੇ। ਦੋਨਾਂ ਸੂਟਾਂ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 1100 ਰੁਪਏ। ਜੇ ਉਹ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਆ ਜਿਹੜਾ ਤੁਸੀਂ ਕਰ ਸਕਦੇ ਹੋ। ਬਾਕੀ ਆਪਣੀ Instagram ਦੀ ID ਹੈਗੀ ਜੀ dhaliwal-.boutique, ਉੱਥੇ ਜਾ ਕੇ ਵੀ ਤੁਸੀਂ ਆਪਣੇ ਜਿਹੜੇ ਹੈਗੇ ਨੇ ਦੇਖ ਸਕਦੇ ਹੋ ਡਿਜ਼ਾਈਨ, ਤੇ ਨਾਲ ਦੀ ਨਾਲ ਫੋਲੋ ਜ਼ਰੂਰ ਕਰਿਓ ਜੀ। ਜੋ ਵੀ ਮੇਰੇ ਭੈਣਾਂ ਦੇਖਦੀਆਂ ਨੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।